ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਸੁਲਤਾਨਪੁਰ ਵਿੱਚ। ਜਿਵੇਂ ਹਵਾ ਦੇ ਵਗਣ ਦਾ ਪਤਾ ਅੰਦਰ ਬਾਹਰ ਬੈਠਿਆਂ ਨੂੰ ਲੱਗ ਜਾਂਦਾ ਹੈ, ਤਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਲਤਾਨਪੁਰ ਆਉਣ ਦਾ ਪਤਾ ਘਰ ਘਰ ਲੱਗ ਗਿਆ। ਗੁਰੂ ਜੀ ਪਹਿਲਾਂ ਸਿੱਧੇ ਆਪਣੀ ਭੈਣ ਨਾਨਕੀ ਦੇ ਘਰ ਨਹੀਂ ਗਏ ਸਨ। ਭਾਈ ਮਰਦਾਨੇ ਨੂੰ ਭੇਜਿਆ ਸੀ, ਭਾਈ ਮਰਦਾਨਾ ਘਰ ਦੀ ਸੁੱਖ ਸ਼ਾਂਤ ਦਾ ਪਤਾ ਕਰੇ। ਕਈਆਂ ਸਾਲਾਂ ਪਿੱਛੋਂ ਮੁੜੇ ਸਨ। ਉਸ ਸਮੇਂ ਵਿੱਚ ਪ੍ਰਦੇਸ ਗਿਆਂ ਦੀ ਕੋਈ ਚਿੱਠੀ ਨਹੀਂ ਸੀ ਆਉਂਦੀ। ਸਾਧੂ ਤਾਂ ਚਿੱਠੀ ਲਿਖਦੇ ਹੀ ਨਹੀਂ ਸਨ। ਚੌਦਾਂ ਸੌ ਛਿਆਨਵੇਂ ਈਸਵੀ ਵਿੱਚ ਸੁਲਤਾਨਪੁਰ ਨੂੰ ਛੱਡਿਆ ਸੀ ਤੇ ਪੰਦਰਾਂ ਸੌ ਨੌਂ ਈਸਵੀ ਵਿੱਚ ਵਾਪਸ ਮੁੜੇ ਸਨ। ਤੇਰਾਂ ਸਾਲ ਬਾਹਰ ਰਹੇ। ਚਿਹਰੇ ਦਾ ਹੁਲੀਆ ਬਦਲ ਗਿਆ, ਦਾੜ੍ਹਾ ਭਾਰਾ ਹੋ ਗਿਆ, ਸਰੀਰ ਦੇ ਅੰਗ-ਅੰਗ ਵਿੱਚ ਤਬਦੀਲੀ ਆ ਗਈ ਸੀ। ਗੁਰੂ ਜੀ ਦੇ ਵੇਲੇ ਜੋ ਮਾਸੂਮ ਬੱਚੇ ਸਨ, ਉਹ ਜਵਾਨ ਹੋ ਚੁੱਕੇ ਸੀ। ਸ਼ਹਿਰ ਦੇ ਕਈਆਂ ਨੇ ਪਛਾਣ ਲਿਆ, ਕਈਆਂ ਨੇ ਨਾਮ ਸੁਣਿਆ ਹੋਇਆ ਸੀ, ਉਹ ਨਾਮ ਸੁਣ ਕੇ ਹੀ ਬਾਗ ਵਿੱਚ ਆ ਗਏ। ਭੈਣ ਨਾਨਕੀ ਜੀ ਭਾਈ ਮਰਦਾਨੇ ਕੋਲੋਂ ਗੁਰੂ ਜੀ ਦਾ ਆਉਣਾ ਸੁਣ ਕੇ ਵਾਹੋ-ਦਾਹੀ ਬਾਗ ਵੱਲ ਨੂੰ ਦੌੜ ਪਈ। ਤੇਰਾਂ ਸਾਲਾਂ ਪਿੱਛੋਂ ਵਿਛੜੇ ਭੈਣ ਭਰਾ ਮਿਲੇ ਸਨ। ਵੱਡੀ ਭੈਣ ਨੇ ਵੀਰ ਨੂੰ ਘੁੱਟ ਕੇ ਹਿੱਕ ਨਾਲ ਲਾਇਆ, ਮੱਥਾ ਚੁੰਮਿਆ, ਉਹਦੇ ਕਾਲਜੇ ਠੰਢ ਪਈ। ਵਾਹਿਗੁਰੂ ਦਾ ਲੱਖ ਲੱਖ ਵਾਰ ਧੰਨਵਾਦ ਕੀਤਾ, ਜਿਸ ਨੇ ਉਹਦੇ ਵੀਰ ਨੂੰ ਮੁੜ ਸੁਲਤਾਨਪੁਰ ਲੈ ਆਂਦਾ। ਨਵਾਬ ਦੌਲਤ ਖਾਨ, ਜੈ ਰਾਮ ਜੀ ਅਤੇ ਸ਼ਹਿਰ ਦੇ ਹੋਰ ਪਤਵੰਤੇ ਗੁਰੂ ਜੀ ਦੇ ਦਰਸ਼ਨ ਕਰਨ ਆਏ। ਬਾਗ ਵਿੱਚੋਂ ਉੱਠ ਕੇ ਭੈਣ ਨਾਨਕੀ ਗੁਰੂ ਜੀ ਨੂੰ ਘਰ ਲੈ ਗਈ। ਇਉਂ ਗੁਰੂ ਜੀ ਦੀ ਪਹਿਲੀ ਉਦਾਸੀ ਸਮਾਪਤ ਹੋਈ। ਗੁਰੂ ਜੀ ਦਾ ਆਪਣਿਆਂ ਨਾਲ ਮੇਲ। ਕਈ ਸਾਲ ਬਾਹਰ ਰਹਿਣ ਪਿੱਛੋਂ ਗੁਰੂ ਜੀ ਵਤਨ ਆਏ। ਭੈਣ ਨਾਨਕੀ ਜੀ ਦੇ ਹਿਰਦੇ ਠੰਢ ਪਈ। ਵੀਰ ਘਰ ਆਇਆ, ਰੱਜ ਕੇ ਖੁਸ਼ੀ ਕੀਤੀ, ਸਾਧੂਆਂ ਨੂੰ ਭੋਜਨ ਖਵਾਇਆ, ਬਸਤਰ ਦਿੱਤੇ ਤੇ ਸਾਰੇ ਸ਼ਹਿਰ ਵਿੱਚ ਭਾਜੀ ਵੰਡੀ। ਉਹ ਗੁਰੂ ਜੀ ਨੂੰ ਨਿਰਾ ਮਾਂ-ਪਿਓ ਜਾਇਆ ਵੀਰ ਨਹੀਂ ਸੀ ਸਮਝਦੀ, ਸਗੋਂ ਪਰਮਾਤਮਾ ਦਾ ਰੂਪ ਜਾਣਦੀ ਸੀ। ਵੱਡੀ ਭੈਣ ਹੋਣ ਤੇ ਵੀ ਛੋਟੇ ਵੀਰ ਦੀ ਪੂਜਾ ਕਰਦੀ ਸੀ। ਸਾਰਿਆਂ ਨੂੰ ਮਿਲਦੀ ਤੇ ਦੇਸ਼ ਦੇਸ਼ਾਂਤਰਾਂ ਦੇ ਹਾਲ ਦੱਸਦਿਆਂ ਹੋਇਆਂ ਗੁਰੂ ਜੀ ਨੂੰ ਤਿੰਨ ਮਹੀਨੇ ਸੁਲਤਾਨਪੁਰ ਹੀ ਬੀਤ ਗਏ।
ਮਾਤਾ ਸੁਲੱਖਣੀ ਤੇ ਦੋਵੇਂ ਸਾਹਿਬਜ਼ਾਦੇ ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ ਸੁਲਤਾਨਪੁਰ ਹੀ ਮਿਲਣ ਵਾਸਤੇ ਪਹੁੰਚ ਗਏ। ਮਾਤਾ ਸੁਲੱਖਣੀ ਜੀ ਨੇ ਪਤੀ ਪਰਮੇਸ਼ਵਰ ਦੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਸਾਹਿਬਜ਼ਾਦਿਆਂ ਨੂੰ ਗੁਰੂ ਜੀ ਨੇ ਛਾਤੀ ਨਾਲ ਲਾਇਆ ਤੇ ਪਿਆਰ ਕੀਤਾ। ਦੋਵੇਂ ਸਾਹਿਬਜ਼ਾਦੇ ਹੁਣ ਜਵਾਨ ਹੋ ਚੁੱਕੇ ਸਨ। ਉਹਨਾਂ ਨੂੰ ਸੰਤਾ ਸੰਸਾਰ ਦੀ ਸੂਝ ਆ ਗਈ ਸੀ। ਗੁਰੂ ਜੀ ਇਸ ਗੱਲੋਂ ਖੁਸ਼ ਹੋਏ ਕਿ ਹੁਣ ਉਹਨਾਂ ਦੇ ਪਿੱਛੋਂ ਘਰ ਦਾ ਖਿਆਲ ਰੱਖਣਗੇ। ਆਪ ਉਹ ਜਗਤ ਜਲਦਾ ਰੱਖਣ ਵਾਸਤੇ ਜਗਤ ਦਾ ਰਟਨ ਕਰਨਗੇ। ਸੁਲਤਾਨਪੁਰ ਤੋਂ ਤਲਵੰਡੀ ਵੱਲ ਤੁਰੇ। ਰਾਹ ਵਿੱਚ ਕਈਆਂ ਜੀਵਾਂ ਦਾ ਭਲਾ ਕਰਦੇ ਹੋਏ ਸਣਮੁਖ ਕੋਲ ਲਾਹੌਰ ਪੁੱਜੇ। ਸਣਮੁਖ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਗੁਰੂ ਨੇ ਉਸ ਨੂੰ ਸਿਮਰਨ, ਭਗਤੀ ਤੇ ਗਿਆਨ ਰਾਹੀਂ ਨਿਹਾਲ ਕੀਤਾ। ਲਾਹੌਰੋਂ ਤੁਰ ਕੇ ਗੁਰੂ ਜੀ ਤਲਵੰਡੀ ਪਹੁੰਚ ਗਏ। ਆਪਣੇ ਸੁਭਾਅ ਅਨੁਸਾਰ ਸਿੱਧੇ ਘਰ ਨਹੀਂ ਅੱਪੜੇ, ਸਗੋਂ ਬਾਹਰ ਬੈਠ ਗਏ। ਮਰਦਾਨੇ ਨੂੰ ਘਰ ਭੇਜ ਦਿੱਤਾ। ਭਾਈ ਮਰਦਾਨੇ ਜੀ ਨੂੰ ਦੇਖ ਕੇ ਸਾਰੇ ਨਗਰ ਵਾਸੀਆਂ ਨੇ ਪ੍ਰਤੀਤ ਕਰ ਲਿਆ ਕਿ ਗੁਰੂ ਨਾਨਕ ਦੇਵ ਜੀ ਆ ਗਏ ਹਨ। ਜਿਵੇਂ ਸ਼੍ਰੀ ਕ੍ਰਿਸ਼ਨ ਦਾ ਆਉਣਾ ਸੁਣ ਕੇ ਰਾਧਾ ਸਮੇਤ ਗੋਕਲ ਦੀਆਂ ਮੁਟਿਆਰਾਂ ਸਭ ਧੰਦੇ ਛੱਡ ਕੇ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨਾਂ ਨੂੰ ਧਾ ਆਉਂਦੀਆਂ ਸਨ, ਤਿਵੇਂ ਜਿਸ ਪ੍ਰਾਣੀ ਨੇ ਸੁਣਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਹਨ ਤੇ ਬਾਹਰ ਬੈਠੇ ਹਨ, ਉਹ ਹੱਥਲੇ ਕੰਮ ਛੱਡ, ਜ਼ਬਾਨ ਦੀਆਂ ਗੱਲਾਂ ਬੰਦ ਕਰ, ਕਿਸੇ ਨੂੰ ਨਾਲ ਲੈ ਤੇ ਕੋਈ ਇਕੱਲਾ ਹੀ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਨੱਠਿਆ। ਹੌਲੀ-ਹੌਲੀ ਖ਼ਬਰਾਂ ਮਾਤਾ ਤ੍ਰਿਪਤਾ ਤੇ ਪਿਤਾ ਕਾਲੂ ਜੀ ਕੋਲ ਪਹੁੰਚ ਗਈਆਂ। ਮਾਤਾ ਜੀ, ਉੱਠ, ਤੇਰਾ ਲਾਲ ਬਾਹਰ ਆ ਬੈਠਾ ਈ। ਪੂਰਨ ਜੋਗੀ ਵਾਂਗ ਚਿਰਾਂ ਪਿੱਛੋਂ ਫੇਰਾ ਪਾਇਆ ਸੂ, ਲਾਡ ਪਿਆਰ ਨਾਲ ਘਰ ਲਿਆ। ਸੁਨੇਹਾ ਦੇਣ ਵਾਲੀ ਸੁਆਣੀ ਨੇ ਮਾਤਾ ਜੀ ਨੂੰ ਆਖਿਆ, ਮੇਰਾ ਬੇਟਾ ਆ ਗਿਆ, ਮੇਰੇ ਲਾਲ ਨਾਨਕ ਆ ਪਹੁੰਚਾ। ਪਰਮਾਤਮਾ ਨੇ ਮੇਰੇ ਹਿਰਦੇ ਦੀ ਕੂਕ ਸੁਣ ਲਈ। ਬਾਰਾਂ ਸਾਲਾਂ ਪਿੱਛੋਂ ਆ ਮਿਲਿਆ। ਚੱਲ ਮੈਂ ਚੱਲਾਂ, ਪੁੱਤਰ ਦਾ ਚਿਹਰਾ ਦੇਖਾਂ। ਪੁੱਤਰ ਨੂੰ ਘੁੱਟ ਕੇ ਧੜਕਦੀ ਹਿੱਕ ਨਾਲ ਲਾਵਾਂ। ਮੇਰਾ ਲਾਲ ਨਾਨਕ, ਨਾਨਕ ਆ ਗਿਆ, ਮੇਰਾ ਬੇਟਾ ਨਾਨਕ। ਮਾਤਾ ਤ੍ਰਿਪਤਾ ਜੀ ਪੁੱਤਰ ਦੇ ਆਉਣ ਦਾ ਸੰਦੇਸ਼ ਸੁਣ ਕੇ ਵੈਰਾਗਣ ਹੋ ਗਈ। ਪੁੱਤਰ ਪਿਆਰ ਹਿਰਦੇ ਵਿੱਚ ਜਾਗ ਪਿਆ। ਖੁਸ਼ੀ ਨਾਲ ਨੈਣਾਂ ਵਿੱਚ ਜਲ ਭਰ ਆਇਆ, ਉੱਠ ਕੇ ਤੁਰ ਪਈ।
ਪੁੱਤਰ ਦੇ ਵਿਛੋੜੇ ਦੇ ਦੁੱਖਾਂ ਦਾ ਮਾਵਾਂ ਨੂੰ ਪਤਾ ਹੁੰਦਾ ਹੈ। ਅੱਜ ਉਸ ਦੇ ਭਾਗ ਜਾਗ ਪਏ। ਆਂਢਣਾਂ ਗਵਾਂਢਣਾਂ ਨੂੰ ਨਾਲ ਲੈ ਕੇ ਆਪਣੇ ਪੁੱਤਰ ਗੁਰੂ ਨਾਨਕ ਜੀ ਕੋਲ ਪਹੁੰਚ ਗਈ। ਦੂਰੋਂ ਆਉਂਦੀ ਮਾਤਾ ਨੂੰ ਦੇਖ ਕੇ ਗੁਰੂ ਜੀ ਆਮ ਤੋਂ ਉੱਠੇ, ਦਸ ਕਦਮ ਅੱਗੇ ਹੋ ਕੇ ਮਾਤਾ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਮਾਂ ਪੁੱਤਰ ਦਾ ਸਾਕ ਸੀ। ਜਗਤ ਗੁਰੂ ਆਪਣੀ ਮਾਤਾ ਦਾ ਸਤਿਕਾਰ ਕਰਦੇ ਸਨ। ਚਰਨਾਂ ਉੱਤੇ ਮੱਥਾ ਟੇਕ ਕੇ ਮਾਂ ਕੋਲੋਂ ਸ਼ੁਭ ਅਸੀਸ ਲਈ। ਮਾਤਾ ਨੇ ਝੁਕ ਕੇ ਪੁੱਤਰ ਦੇ ਸਿਰ ਨੂੰ ਉੱਪਰ ਚੁੱਕਿਆ, ਘੁੱਟ ਕੇ ਹਿੱਕ ਨਾਲ ਲਾਇਆ। ਅੱਖਾਂ ਵਿੱਚੋਂ ਵੈਰਾਗ ਹੰਝੂ ਕਿਰੇ। ਬੇਟਾ ਨਾਨਕ, ਤਕੜਾ ਤਾਂ ਰਿਹਾਂ? ਮੇਰੇ ਪੁੱਤਰ ਨੂੰ ਪ੍ਰਦੇਸ਼ਾਂ ਵਿੱਚ ਕੋਈ ਦੁੱਖ ਤਕਲੀਫ਼ ਤਾਂ ਨਹੀਂ ਹੋਈ? ਮੈਂ ਸਦਕੇ ਜਾਵਾਂ ਉਹਨਾਂ ਰਾਹਾਂ ਦੇ, ਜਿਨ੍ਹੀਂ ਰਾਹੀਂ ਮੇਰਾ ਜੋਗੀ ਪੁੱਤਰ ਘਰ ਨੂੰ ਮੁੜਿਆ। ਉਸ ਸਰਬ ਸ਼ਕਤੀਵਾਨ ਦਾ ਲੱਖ ਵਾਰ ਧੰਨਵਾਦ ਹੈ। ਮਾਤਾ ਤ੍ਰਿਪਤਾ ਗੁਰੂ ਜੀ ਦੇ ਮੁਖੜੇ ਉੱਤੇ ਹੱਥ ਫੇਰਦੀ ਹੋਈ ਆਖੀ ਗਈ। ਮਾਂ ਪੁੱਤਰ ਬੈਠ ਗਏ। ਨਗਰ ਵਾਸੀਆਂ ਦੀ ਭੀੜ ਇਕੱਠੀ ਹੋ ਗਈ। ਸਾਰੇ ਦਰਸ਼ਨ ਕਰਕੇ ਨਿਹਾਲ ਹੋ ਰਹੇ ਸਨ, ਪਰ ਜਵਾਨੀ ਵਿੱਚ ਗੁਰੂ ਜੀ ਦਾ ਚਿਹਰਾ ਨੂਰੋ ਨੂਰ ਹੋ ਚਮਕ ਰਿਹਾ ਸੀ। ਜਿਹੜਾ ਦਰਸ਼ਨ ਕਰਦਾ ਸੀ, ਉਸ ਦਾ ਜਨਮ ਮਰਨ ਕੱਟਿਆ ਜਾਂਦਾ ਸੀ। ਰਾਏ ਬੁਲਾਰ ਦੇ ਕੋਲ ਹੀ ਮਹਿਤਾ ਕਾਲੂ ਜੀ ਬੈਠੇ ਸਨ ਕਿ ਇੱਕ ਪੁਰਸ਼ ਨੇ ਜਾ ਕਿਹਾ, ਮਹਿਤਾ ਕਾਲੂ ਜੀ, ਤੇਰਾ ਪੁੱਤਰ ਨਾਨਕ ਆ ਗਿਆ। ਉਹ ਪਿੰਡੋਂ ਬਾਹਰ ਨੀਰੋ ਦੇ ਖੂਹ ਉੱਤੇ ਬੈਠਾ ਹੈ, ਸਾਰਾ ਨਗਰ ਉਸ ਨੂੰ ਦੇਖਣ ਗਿਆ ਹੈ। ਮੇਰਾ ਪੁੱਤਰ ਨਾਨਕ ਆ ਗਿਆ? ਮਹਿਤਾ ਕਾਲੂ ਦੀ ਜ਼ਬਾਨੋਂ ਇਹ ਵਾਕ ਨਿਕਲਿਆ। ਹੈਂ, ਜਗਤ ਗੁਰੂ ਨਾਨਕ ਜੀ ਪਹੁੰਚੇ? ਧੰਨ ਭਾਗ, ਖੁਦਾ ਦਾ ਸ਼ੁਕਰ, ਰਾਏ ਬੁਲਾਰ ਦੇ ਦਿਲ ਦੀ ਆਵਾਜ਼ ਸੀ। ਚਲੋ ਮਹਿਤਾ ਜੀ, ਦਰਸ਼ਨ ਕਰੀਏ, ਅੱਜ ਭਾਗਾਂ ਵਾਲਾ ਦਿਹਾੜਾ ਹੈ। ਮਨ ਦੀ ਮੁਰਾਦ ਪੂਰੀ ਹੋਈ। ਲੋਚਦੇ ਸਾਂ ਮਰਨ ਤੋਂ ਪਹਿਲਾਂ ਅੰਮ੍ਰਿਤ ਦਾਤੇ ਦੇ ਦਰਸ਼ਨ ਹੋ ਜਾਣ। ਰੂਹ ਰੂਹ ਨੂੰ ਮਿਲਦੇ ਹਨ। ਆਤਮਾ ਦੀ ਪੁਕਾਰ ਦਾਤਾਰ ਨੇ ਸੁਣ ਲਈ। ਅਸਾਂ ਗਰੀਬਾਂ ਦੇ ਬੇੜੇ ਤਾਰਨ ਵਾਸਤੇ ਦੂਰੋਂ ਚੱਲ ਕੇ ਆ ਪੁੱਜੇ। ਇਉਂ ਆਖਦਾ ਹੋਇਆ ਰਾਏ ਬੁਲਾਰ ਆਸਣ ਤੋਂ ਉੱਠਿਆ। ਬ੍ਰਿਧ ਹੋ ਚੁੱਕਾ ਸੀ, ਲੱਤਾਂ ਵਿੱਚ ਬਲ ਨਹੀਂ ਸੀ ਤੇ ਨਾ ਅੱਖਾਂ ਵਿੱਚ ਪੂਰੀ ਜੋਤਨਾ। ਫਿਰ ਵੀ ਗੁਰੂ ਜੀ ਦੇ ਆਉਣ ਦੇ ਸੰਦੇਸ਼ ਨੇ ਉਸ ਦੇ ਤਨ ਮਨ ਵਿੱਚ ਨਵਾਂ ਉਤਸ਼ਾਹ ਪੈਦਾ ਕਰ ਦਿੱਤਾ ਸੀ। ਉਹ ਇੰਜ ਹੌਲਾ ਫੁੱਲ ਹੋ ਉੱਠਿਆ ਜਿਵੇਂ ਕਦੀ ਜਵਾਨੀ ਵਿੱਚ ਉੱਠਿਆ ਕਰਦਾ ਸੀ। ਮਹਿਤਾ ਕਾਲੂ ਗੁਰੂ ਜੀ ਦਾ ਦੁਨਿਆਵੀ ਪਿਤਾ ਸੀ। ਉਹਦੇ ਹਿਰਦੇ ਵਿੱਚ ਇੱਕ ਦੁਨਿਆਵੀ ਪੁੱਤਰ ਨਾਨਕ ਨੂੰ ਮਿਲਣ ਦੀ ਤਾਂਘ ਸੀ।
ਰਾਏ ਬੁਲਾਰ ਨਾਲ ਗੁਰੂ ਜੀ ਦਾ ਰੂਹਾਨੀ ਰਿਸ਼ਤਾ ਸੀ। ਉਹ ਆਪਣੇ ਰੂਹਾਨੀ ਗੁਰੂ ਨੂੰ ਮਿਲਣ ਜਾ ਰਿਹਾ ਸੀ। ਉਸ ਦੇ ਅੰਦਰ ਤੜਪ ਤੇ ਭੁੱਖ ਸੀ। ਅੱਗਾ ਸਵਾਰਨ ਲਈ ਜਗਤ ਵਿੱਚ ਤਾਂ ਉਸ ਕੋਲ ਬਹੁਤ ਕੁਝ ਸੀ। ਦੋਵੇਂ ਵਾਹੋ-ਦਾਹੀ ਗੁਰੂ ਨਾਨਕ ਜੀ ਵੱਲ ਤੁਰੇ ਗਏ। ਜਗਤ ਗੁਰੂ ਨਾਨਕ ਜੀ ਨੇ ਦੂਰੋਂ ਦੇਖਿਆ ਕਿ ਉਹਦੇ ਪਿਤਾ ਜੀ ਆ ਰਹੇ ਨੇ। ਨਾਲ ਹੀ ਰਾਏ ਬੁਲਾਰ ਹਨ। ਉਹ ਰਾਏ ਬੁਲਾਰ ਜੋ ਗੁਰੂ ਜੀ ਦੇ ਪਹਿਲੇ ਸੇਵਕ ਸਨ, ਜਿਨ੍ਹਾਂ ਦੀ ਆਤਮਾ ਨੇ ਸਭ ਤੋਂ ਪਹਿਲਾਂ ਜਾਚਿਆ ਸੀ ਕਿ ਗੁਰੂ ਨਾਨਕ ਜੀ ਮਾਮੂਲੀ ਬਾਲਕ ਨਹੀਂ, ਸਗੋਂ ਆਪ ਖੁਦਾਵੰਦ ਕਰੀਮ ਹਨ। ਹਿੰਦੂ ਸ਼ਬਦਾਂ ਵਿੱਚ ਭਗਵਾਨ ਹਨ, ਜਗਤ ਰੋਗੀਆਂ ਦੇ ਸੱਚੇ ਵੈਦ ਹਨ। ਗੁਰੂ ਜੀ ਦੋਹਾਂ ਬਜ਼ੁਰਗਾਂ ਦਾ ਸਤਿਕਾਰ ਕਰਨ ਵਾਸਤੇ ਉੱਠ ਕੇ ਖਲੋ ਗਏ। ਦੇਸ਼ ਦੇ ਰਿਵਾਜ ਅਨੁਸਾਰ ਪਿਤਾ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਕਾਲੂ ਜੀ ਨੇ ਗੁਰੂ ਜੀ ਨੂੰ ਛਾਤੀ ਨਾਲ ਲਾਇਆ ਤੇ ਪਿਆਰ ਦਿੱਤਾ। ਰਾਏ ਬੁਲਾਰ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਣ ਲੱਗਾ ਤਾਂ ਗੁਰੂ ਜੀ ਨੇ ਉਹਨਾਂ ਦਾ ਸਿਰ ਹੱਥਾਂ ਉੱਪਰ ਬੋਚ ਲਿਆ। ਤੁਸੀਂ ਬਜ਼ੁਰਗ ਜੇ, ਮੈਂ ਆਪ ਦਾ ਬਾਲਕ ਹਾਂ, ਮੈਂ ਆਪ ਦੇ ਚਰਨਾਂ ਉੱਪਰ ਮੱਥਾ ਟੇਕਣਾ ਹੈ। ਗੁਰੂ ਜੀ ਨੇ ਬਚਨ ਕੀਤਾ। ਵਿਛੋੜੇ ਰੱਜ ਕੇ ਮਿਲੇ। ਬੇਟਾ, ਚਲੋ ਘਰ, ਬਾਹਰ ਬੈਠਣਾ ਯੋਗ ਨਹੀਂ। ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਜੀ ਨੂੰ ਆਖਿਆ। ਚਲੋ ਪਿਤਾ ਜੀ, ਆਖ ਕੇ ਗੁਰੂ ਨਾਨਕ ਜੀ ਆਪਣਿਆਂ ਤੇ ਨਗਰ ਵਾਸੀਆਂ ਦੇ ਨਾਲ ਆਪਣੇ ਘਰ ਤੁਰ ਪਏ। ਮਹਿਤਾ ਕਾਲੂ ਦੇ ਰੌਣਕਾਂ ਹੋ ਗਈਆਂ। ਸਾਰੇ ਪਿੰਡ ਦੀਆਂ ਇਸਤਰੀਆਂ ਮਾਤਾ ਤ੍ਰਿਪਤਾ ਜੀ ਨੂੰ ਵਧਾਈ ਦੇਣ ਵਾਸਤੇ ਆਈਆਂ। ਉਸ ਸਮੇਂ ਪਰਦੇਸੋਂ ਕਿਸੇ ਦਾ ਮੁੜ ਘਰ ਆਉਣਾ ਨਵੇਂ ਜਨਮ ਦੇ ਸਮਾਨ ਸੀ। ਮਾਤਾ ਤ੍ਰਿਪਤਾ ਜੀ ਬਹੁਤ ਖੁਸ਼ ਹੋਈ। ਤੇਰਾਂ ਸਾਲ ਦੇ ਲੰਮੇ ਵਿਛੋੜੇ ਪਿੱਛੋਂ ਪੁੱਤਰ ਦੇ ਮੁੜ ਮਿਲਣ ਨੇ ਉਸ ਨੂੰ ਚਿਹਰੇ ਉੱਤੇ ਨਵੀਂ ਰੌਣਕ ਲਿਆ ਦਿੱਤੀ। ਜੋ ਕੋਈ ਵਧਾਈ ਦੇਣ ਆਉਂਦਾ ਰਿਹਾ, ਉਸ ਦੇ ਝੋਲੀ ਗੁੜ ਪਾਇਆ, ਰੱਜ ਕੇ ਖੁਸ਼ੀਆਂ ਕੀਤੀਆਂ। ਦੂਰ ਨੇੜੇ ਦੇ ਰਿਸ਼ਤੇਦਾਰ ਮਿਲਣ ਵਾਸਤੇ ਸਾਰੇ ਆਏ, ਮਿਲ ਕੇ ਬਹੁਤ ਖੁਸ਼ ਹੋਏ। ਘਰ ਰਹਿ ਕੇ ਵੀ ਗੁਰੂ ਜੀ ਨੇ ਆਪਣੇ ਨਿਤਨੇਮ ਵਿੱਚ ਕੋਈ ਫਰਕ ਨਹੀਂ ਪਾਇਆ। ਤਾਰਿਆਂ ਦੀ ਛਾਵੇਂ ਤੜਕੇ ਖੂਹ ਉੱਤੇ ਇਸ਼ਨਾਨ ਕਰਦੇ ਤੇ ਆਪਣੇ ਮਾਲਕ ਦਾ ਧਿਆਨ ਕਰਕੇ ਸਿਮਰਨ ਕਰਦੇ। ਇਉਂ ਕਈ ਮਹੀਨੇ ਬੀਤ ਗਏ। ਅੰਦਰੋਂ ਆਵਾਜ਼ ਆਈ, ਨਾਨਕ।
ਘਰ ਨਾ ਬੈਠ। ਹਜ਼ਾਰਾਂ ਦੁਖੀ ਰੂਹਾਂ ਤੜਫ ਰਹੀਆਂ ਹਨ, ਉਹਨਾਂ ਨੂੰ ਸ਼ਾਂਤ ਕਰਨਾ ਹੈ। ਭੁੱਲੜ ਜੀਵ ਧੱਕੇ ਖਾ ਰਹੇ ਹਨ, ਉਹਨਾਂ ਨੂੰ ਜੀਵਨ ਕਿਰਾਇਆ ਨਹੀਂ ਲੱਭਦਾ। ਜਿਸ ਕੰਮ ਵਾਸਤੇ ਜਗਤ ਵਿੱਚ ਆਇਆ ਹੈ, ਉਸ ਨੂੰ ਪੂਰਾ ਕਰ। ਹੇ ਕਰਤਾਰ, ਖਿਮਾ ਕਰਨੀ ਮਾਲਕ, ਮੈਂ ਆਪ ਦਾ ਸੇਵਕ ਹਾਂ, ਹੁਣੇ ਉੱਠ ਤੁਰਦਾ ਸਾਂ। ਇਹ ਆਖ ਕੇ ਜਗਤ ਗੁਰੂ ਨਾਨਕ ਦੇਵ ਜੀ ਜੀਵਾਂ ਨੂੰ ਤਾਰਨ ਵਾਸਤੇ ਤਿਆਰ ਹੋ ਗਏ। ਉਸੇ ਵੇਲੇ ਭਾਈ ਮਰਦਾਨੇ ਜੀ ਨੂੰ ਆਵਾਜ਼ ਦਿੱਤੀ, ਆ ਮਰਦਾਨਿਆ, ਚੱਲੀਏ, ਕਰਤਾਰ ਹਾਕ ਮਾਰ ਰਿਹਾ ਹੈ। ਘਰਦਿਆਂ ਨੂੰ ਮਿਲ ਆ, ਉਹਨਾਂ ਨੂੰ ਜਾ ਕੇ ਮਿਲੀਏ ਜਿਨ੍ਹਾਂ ਦੇ ਮਿਲਣ ਵਾਸਤੇ ਆਏ। ਜੋ ਹੁਕਮ ਆਖ ਕੇ ਭਾਈ ਮਰਦਾਨਾ ਜੀ ਤਿਆਰ ਹੋ ਗਏ। ਉਹਦੇ ਘਰਦਿਆਂ ਨੇ ਰੋਕਿਆ। ਇਸਤਰੀ ਤੇ ਪੁੱਤਰ ਨੇ ਪਿਆਰ ਨਾਲ ਰੋਕਣਾ ਚਾਹਿਆ, ਪਰ ਭਾਈ ਮਰਦਾਨਾ ਜੀ ਨਾ ਰੁਕੇ। ਇਸਤਰੀ ਪੱਲਾ ਫੜ ਕੇ ਜਵਾਨੀ ਦਾ ਵਾਸਤਾ ਪਾਉਂਦੀ ਰਹੀ, ਪਰ ਉਹਦੇ ਮੂੰਹ ਵੱਲ ਨਾ ਦੇਖਿਆ, ਉਹਦੇ ਤਰਲੇ ਨਾ ਸੁਣੇ। ਉਧਰ ਦਾਤਾ ਤਿਆਰ ਹੋਇਆ। ਪੁੱਤਰ ਨੂੰ ਜਾਂਦਾ ਦੇਖ ਕੇ ਮਾਤਾ ਤ੍ਰਿਪਤਾ ਜੀ ਤੇ ਪਿਤਾ ਕਾਲੂ ਜੀ ਰੋਣ ਲੱਗੇ। ਅਸਾਂ ਨੂੰ ਬੁਢੇਪੇ ਤੰਗ ਕਰਨਾ ਲਗਾਏ ਪੁੱਤਰ, ਘਰ, ਘਰ ਰਹੋ। ਬਾਰਾਂ ਸਾਲ ਫਿਰ ਲਿਆ, ਹੁਣ ਫਿਰਨ ਦਾ ਵੇਲਾ ਨਹੀਂ, ਘਰ ਵਸ, ਪਤਾ ਨਹੀਂ ਕਦੋਂ ਅਸਾਡਾ ਸਾਹ ਰੁਕ ਜਾਵੇ। ਦੋਹਾਂ ਦਾ ਕਹਿਣਾ ਸੀ, ਪਰ ਜਗਤ ਗੁਰੂ ਨਾਨਕ ਦੇਵ ਜੀ ਬੋਲੇ, ਮੈਂ ਘਰ ਨਹੀਂ ਬੈਠ ਸਕਦਾ, ਘਰ ਬੈਠਣ ਵਾਸਤੇ ਮਾਲਕ ਦਾ ਹੁਕਮ ਨਹੀਂ, ਜਿਸ ਦਿਨ ਹੁਕਮ ਹੋਇਆ ਉਸ ਦਿਨ ਘਰ ਬੈਠਾਂਗਾ। ਦੁਖੀ ਰੂਹਾਂ ਰੋ ਰਹੀਆਂ ਹਨ, ਅੱਖਾਂ ਦੇ ਹੁੰਦੇ ਸੁੰਦੇ ਅਨੇਕਾਂ ਜੀਅ ਠੇਡੇ ਖਾ ਰਹੇ ਨੇ, ਉਹਨਾਂ ਨੂੰ ਜੀਵਨ ਦੇ ਸਾਫ਼ ਤੇ ਪੱਧਰ ਰਾਹ ਪਾਉਣਾ ਹੈ। ਇਉਂ ਉੱਤਰ ਦੇ ਕੇ ਜਗਤ ਗੁਰੂ ਨਾਨਕ ਦੇਵ ਜੀ ਦੂਸਰੀ ਵਾਰ ਘਰੋਂ ਤੁਰ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਕਰਿਓ।